ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਤੁਸੀਂ ਵੀ ਦੋਸਤੋ ਅਗਰ ਬਾਹਰ ਆਉਣ ਦਾ ਸ਼ੌਂਕ ਰੱਖਦੇ ਹੋ ਨਾ, ਤੇ ਬਾਹਰਲੀ ਥੋੜ੍ਹੀ ਨਿਊਜ਼ ਦੇਖ ਲਿਆ ਕਰੋ, ਅੱਜ ਕੱਲ੍ਹ ਹਾਲਾਤ ਕੀ ਚੱਲਦੇ ਪਏ ਜੇ। ਜਿਹੜੇ ਬਾਹਰ ਵੀ ਬੰਦੇ ਰਹਿੰਦੇ ਆ ਨਾ, ਉਹਨਾਂ 'ਚ ਪੁਰਾਣੀਆਂ ਗੱਲਾਂ ਨਹੀਂ ਜੇ ਰਹਿ ਗਈਆਂ। ਅੱਜ ਕੱਲ੍ਹ ਬੜੀ ਟੈਨਸ਼ਨ ਪਈ ਜੇ ਹਰ ਪਰਿਵਾਰ ਦੇ ਵਿੱਚ। ਜਿਹੜੀਆਂ ਮੌਜਾਂ ਲੁੱਟਣੀਆਂ ਸੀ, ਲੁੱਟ ਲਈਆਂ ਹੋਈਆਂ। ਅੱਜ ਕੱਲ੍ਹ ਤਕਰੀਬਨ ਹਰ ਕੰਟਰੀ ਵਿੱਚ ਨਾ ਮੁਜ਼ਾਹਰੇ ਹੋ ਰਹੇ ਵੇ, ਜਿੱਥੇ ਆਪਣੇ ਇੰਡੀਅਨ ਦੀ ਬਹੁਤ ਜ਼ਿਆਦਾ ਆਬਾਦੀ ਹੈਗੀ ਹੈ। ਪਹਿਲਾਂ ਲੋਕਾਂ ਨੇ ਬੜੇ ਨਜ਼ਾਰੇ ਲਏ ਸੀ, ਉਹਨਾਂ ਆਪਣਾ ਘਰ ਬਣਾਇਆ ਸੀ ਵੀ ਕੋਈ ਗੱਲ ਹੀ ਨਹੀਂ ਗੀ। ਉਹ ਜਦੋਂ ਦੇ ਲੋਕ ਥੋੜ੍ਹੇ ਅੰਗੇਸਟ ਹੋਏ ਨਾ, ਹੁਣ ਆਪਣੇ ਲੋਕ ਵੀ ਬੜੀ ਟੈਨਸ਼ਨ 'ਚ ਪੈ ਗਏ ਹੋਏ, ਪਰੇਸ਼ਾਨੀ 'ਚ ਪੈ ਗਏ ਹੋਏ ਵੇ। ਉਹ ਸੋਚਦੇ ਆ ਪਤਾ ਨਹੀਂ ਹਾਲਾਤ ਕੀ ਬਣਨੇ ਵੇ, ਕੀ ਨਹੀਂ ਬਣਨੇ, ਕਿਉਂਕਿ ਕਈਆਂ ਨੇ ਤਾਂ ਆਪਣਾ ਘਰ ਹੀ ਸਮਝਿਆ ਹੁੰਦਾ ਨਾ, ਉਹ ਦੁਨੀਆ ਭੁੱਲੇ ਹੁੰਦੇ ਵੇ। ਅਤੇ ਜਿਹਨੂੰ ਕਿਤੇ ਵੀਜ਼ਾ ਪੱਕਾ ਮਿਲ ਜੇ ਜਾਂ ਕਿਤੇ ਪਾਸਪੋਰਟ ਮਿਲ ਜਾਂਦਾ, ਉਹ ਤਾਂ ਸਭ ਕੁਝ ਭੁੱਲ ਜਾਂਦਾ। ਉਹ ਸੋਚਦਾ ਬਸ ਹੁਣ ਮੈਂ ਇੱਕ ਵਾਰੀ ਪੱਕਾ ਹੋ ਗਿਆ, ਹੁਣ ਮੈਨੂੰ ਕੋਈ ਝਮੇਲਾ ਨਹੀਂ। ਅਤੇ ਵਕਤ ਦਾ ਦੋਸਤੋ ਕੋਈ ਪਤਾ ਨਹੀਂ ਹੁੰਦਾ ਕਿਤੋਂ ਝਮੇਲੇ ਪੈ ਜਾਣੇ ਵੇ। ਭਾਵੇਂ ਤੁਸੀਂ ਇੰਡੀਆ 'ਚ ਬੈਠੇ ਹੋ ਅਤੇ ਭਾਵੇਂ ਵਿਦੇਸ਼ਾਂ 'ਚ ਬੈਠੇ ਹੋ ਅਤੇ ਭਾਵੇਂ ਅਰਬ ਕੰਟਰੀ 'ਚ ਕਿਸੇ ਬੈਠੇ ਹੋ, ਕਿਸੇ ਥਾਂ 'ਤੇ ਵੀ। ਇਸ ਕਰਕੇ ਕੇਅਰਫੁਲ ਰਹਿਣਾ ਚਾਹੀਦਾ ਆਦਮੀ ਨੂੰ ਅਤੇ ਥੋੜ੍ਹਾ ਕੁ ਰੱਬ ਕੋਲ ਡਰ ਕੇ ਵੀ ਰਹਿਣਾ ਚਾਹੀਦਾ, ਕਿਉਂਕਿ ਕਈ ਬੰਦੇ ਜਦੋਂ ਪੈਸੇ ਕਮਾਉਣੇ ਸ਼ੁਰੂ ਕਰ ਦਿੰਦੇ ਵੇ ਨਾ, ਅਤੇ ਪਾਸਪੋਰਟ ਮਿਲ ਜਾਂਦਾ ਅਤੇ ਪੱਕਾ ਵੀਜ਼ਾ ਮਿਲ ਜਾਂਦਾ ਅਤੇ ਘਰ ਬਾਰ ਬਣ ਜਾਂਦਾ, ਉਹ ਦੁਨੀਆ ਬਿਲਕੁਲ ਭੁੱਲ ਜਾਂਦੇ ਵੇ। ਉਹ ਇਹੋ ਹੀ ਸੋਚਦੇ ਵੀ ਇਹੋ ਜ਼ਿੰਦਗੀ ਹੈ, ਸਾਰੀ ਉਮਰ ਇਸ ਤਰ੍ਹਾਂ ਚੱਲਣੀ ਹੈ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਹਮੇਸ਼ਾ ਆਉਂਦੇ ਰਹਿੰਦੇ ਵੇ। ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਵਕਤ ਦੀ ਚਾਲ ਵੀ ਸਮਝੇ। ਇੱਕ ਦੋ ਦਿਨ ਹੋਏ ਵੇ, ਪੁਰਤਗਾਲ 'ਚ ਦੇਸੀ ਬੰਦਿਆਂ ਪ੍ਰੋਟੈਸਟ ਕੀਤਾ ਵੀ ਸਾਨੂੰ ਤੁਸੀਂ ਪੱਕੇ ਵੀਜ਼ੇ ਦਿਓ, ਸਾਡਾ TRC card ਬਣਾ ਕੇ ਦਿਓ, ਅਸੀਂ ਬੜੇ ਚਿਰ ਦੀ ਵੇਟ ਕਰ ਰਹੇ ਹਾਂ। ਬਾਕੀ UK ਵਿੱਚ, ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ 'ਚ, ਕੈਨੇਡਾ 'ਚ, ਅਮਰੀਕਾ 'ਚ, ਉੱਥੇ ਲੋਕ ਇਮੀਗ੍ਰਾਂਟਸ ਦੇ ਬੜੇ ਖਿਲਾਫ ਹੋਏ ਵੇ, ਕਿਉਂਕਿ ਇੱਥੇ ਆਪਣੇ ਲੋਕ ਬਹੁਤ ਜ਼ਿਆਦਾ ਹੈਗੇ ਵੇ, ਇੰਡੀਆ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਸ਼੍ਰੀਲੰਕਾ ਤੋਂ, ਹੋਰ ਵੀ ਬੜੀਆਂ ਕੰਟਰੀਆਂ, ਅਫਰੀਕਾ 'ਚ ਲੋਕ ਬੜੇ ਆਏ ਹੋਏ ਵੇ। ਜੇ ਆਰਾਮ ਨਾਲ ਰਹਿੰਦੇ ਜਾਣ ਫਿਰ ਤਾਂ ਕੋਈ ਗੱਲ ਨਹੀਂ, ਜਦੋਂ ਫਿਰ ਇੱਥੇ ਹੇਰਾਫੇਰੀਆਂ ਕਰਨੀਆਂ, ਪੁੱਠੇ ਕੰਮ ਕਰਨੇ ਵੇ, ਲੜਾਈਆਂ ਝਗੜੇ ਕਰਨੇ ਵੇ, ਅਤੇ ਲੋਕ ਤਾਂ ਫਿਰ ਖਿਲਾਫ ਹੋਣੇ ਹੀ ਹੋਣੇ ਵੇ। ਗੋਰੇ ਖਾਸ ਕਰਕੇ ਖਿਲਾਫ ਹੋ ਜਾਂਦੇ ਵੇ। ਉਹਨਾਂ ਦਾ ਸਾਰਾ ਜ਼ੋਰ ਫਿਰ ਦੇਸੀਆਂ 'ਤੇ ਚੱਲਦਾ। ਕੋਈ ਵੀ ਚੀਜ਼ ਨਾ, ਆਪਣੀ ਗਲਤੀ ਕੋਈ ਨਹੀਂ ਮੰਨਦਾ। ਜਦੋਂ ਕੋਈ ਗਲਤ ਕੰਮ ਹੀ ਹੋਣਾ ਨਾ, ਉਹਨਾਂ ਦੇਸੀਆਂ ਸਿਰ 'ਤੇ ਮੜ੍ਹ ਦੇਣਾ ਹੈਗਾ। ਅਤੇ ਪੰਜਾਬ ਵਿੱਚ ਵੈਸੇ ਪੰਗੇ ਪਏ ਵੇ ਦੇਸੀਆਂ ਦੇ, ਉੱਥੇ ਜਿਹੜੇ ਬਾਹਰੋਂ ਆਏ ਲੋਕ UP ਦੇ ਅਤੇ ਬਿਹਾਰ ਦੇ, ਉੱਥੇ ਉਹ ਪੰਗੇ ਪਏ ਵੇ। ਯਾਨੀ ਕਿ ਸਾਰੀ ਦੁਨੀਆ 'ਚ ਪੰਗੇ ਹੀ ਪੰਗੇ ਹੈਗੇ ਜੀ। ਇਹ ਜਿਉਂ ਦਾ 2025 ਸੰਨ ਚੜ੍ਹਿਆ ਨਾ, ਕੋਈ ਚੰਗੀ ਖਬਰ ਨਹੀਂ ਵੇਖੀ ਵੀ ਕੋਈ ਚੰਗੀ ਖਬਰ ਮਿਲੀ ਹੋਵੇ, ਬਸ ਭੈੜੀਆਂ ਖਬਰਾਂ ਮਿਲਦੀਆਂ। ਇਸ ਕਰਕੇ ਦੋਸਤੋ ਆਪਣਾ ਖਿਆਲ ਰੱਖੋ। ਇਹ ਨਹੀਂ ਅਸੀਂ ਕਹਿੰਦੇ ਨਾ ਬਾਹਰ ਆਓ, ਲੇਕਿਨ ਹਾਲਾਤ ਜ਼ਰੂਰ ਵੇਖ ਲਓ। ਜਿਹੜੀ ਵੀ ਤੁਸੀਂ ਕੰਟਰੀ ਜਾਣਾ ਚਾਹੁੰਦੇ ਹੋ, ਦੇਖ ਲਓ ਤੁਸੀਂ ਤੁਹਾਡਾ ਪਰਿਵਾਰ ਸੇਫ ਹੈਗਾ, ਫਿਰ ਪੰਗਾ ਲਓ। ਏਜੰਟਾਂ ਨੇ ਤੁਹਾਨੂੰ ਕੁਛ ਨਹੀਂ ਇਹ ਦੱਸਣਾ, ਉਹਨਾਂ ਕਹਿਣਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਛਦਾ, ਚਲੇ ਜਾਓ, ਫਿਰ ਕੀ, ਇੰਨੀ ਦੁਨੀਆ ਰਹਿਣ ਡਈ, ਤੁਹਾਨੂੰ ਉੱਥੇ ਕੀ ਹੋ ਚੱਲਿਆ। ਬਾਅਦ 'ਚ ਫਿਰ ਪਛਤਾਉਂਦੇ ਜਿਹੜੇ ਨਹੀਂ ਸੋਚ ਸਮਝ ਜਾਂਦੇ। Thank you very much ਤੁਹਾਡਾ ਸਭ।